1947 ਤੋਂ ਪਹਿਲਾਂ ਦਾ ਪੰਜਾਬ, ਲਾਹੌਰ, ਸਿਆਲਕੋਟ, ਗੁਜਰਾਂਵਾਲਾ, ਗੁਜਰਾਤ, ਰਾਵਲਪਿੰਡੀ, ਕਸੂਰ, ਐਬਟਾਬਾਦ, ਲਾਇਲਪੁਰ, ਅੰਮ੍ਰਿਤਸਰ, ਗੁਰਦਾਸਪੁਰ, ਹੁਸ਼ਿਆਰਪੁਰ, ਕਪੂਰਥਲਾ, ਜਲੰਧਰ, ਰੋਪੜ, ਨਵਾਂਸ਼ਹਿਰ, ਪਟਿਆਲਾ, ਲੁਧਿਆਣਾ, ਫਰੀਦਕੋਟ, ਦਿੱਲੀ ਤਾਈਂ ਲਗਭਗ ਗੁੜਗਾਉਂ ਦਾ ਇਲਾਕਾ, ਇਹ ਸਾਰਾ ਸਾਡਾ ਪੰਜਾਬ ਦਾ ਇਲਾਕਾ ਸੀਗਾ। ਜਦੋਂ 1947 ਦੀ ਵੰਡ ਹੋਈ, ਅੱਧਾ ਪੰਜਾਬ ਪਾਕਿਸਤਾਨ 'ਚ ਰਹਿ ਗਿਆ, ਜਿਹੜਾ ਸਾਡੇ ਦੇਸ਼ ਭਾਰਤ ਵਿੱਚ ਪੰਜਾਬ ਰਹਿ ਗਿਆ, ਉਹਦੇ ਤਿੰਨ ਟੋਟੇ ਹੋ ਗਏ। ਉਹਦੇ ਵਿੱਚੋਂ ਹਿਮਾਚਲ ਪ੍ਰਦੇਸ਼, ਹਰਿਆਣਾ ਤੇ ਪੰਜਾਬ ਬਣ ਗਿਆ। ਜੋ ਕਿ ਇੱਕ ਬੜੇ ਦੁੱਖ ਦੀ ਗੱਲ ਆ।
ਵੰਡ ਹੋਇਆ।
ਬਿਲਕੁਲ ਪੰਜਾਬ ਵੰਡ ਹੋਇਆ। 10 ਲੱਖ ਬੰਦੇ ਦਾ ਨੁਕਸਾਨ ਹੋਇਆ ਉੱਧਰੋਂ ਉੱਧਰੀ। ਬਹੁਤ ਜ਼ਿਆਦੀਆਂ ਜਾਨਾਂ ਚਲੇ ਗਈਆਂ, ਬੇਸ਼ੁਮਾਰ ਕੀਮਤੀ ਜਾਨਾਂ। ਫਿਰਕੂ ਦੰਗੇ ਹੋ ਗਏ। ਜਿਹੜੇ ਮੁੱਢ ਤੋਂ ਇਕੱਠੇ ਰਹਿੰਦੇ ਸੀਗੇ ਭੈਣ ਭਰਾਵਾਂ ਵਾਂਗ, ਉਹ ਹੀ ਇੱਕ ਦੂਜੇ ਦੇ ਦੁਸ਼ਮਣ ਹੋ ਗਏ। ਦੋਵਾਂ ਦੇਸ਼ਾਂ ਦੀਆਂ ਲੜਾਈਆਂ ਹੁੰਦੀਆਂ, ਉੱਥੇ ਦੁਸ਼ਮਣ ਦੁਸ਼ਮਣ ਨੂੰ ਮਾਰਦਾ। ਜਿਹੜੇ ਫਿਰਕੂ ਦੰਗੇ ਆ, ਇਹ ਦੇਸ਼ ਦੀਆਂ ਲੜਾਈਆਂ ਨਾਲੋਂ ਕਿਤੇ ਜ਼ਿਆਦਾ ਖਤਰਨਾਕ ਹੁੰਦੇ ਆ। ਜਿਹੜੇ ਸਦੀਆਂ ਤੋਂ ਇਕੱਠੇ ਰਹਿੰਦੇ ਆਉਂਦੇ ਆਂਢ ਗੁਆਂਢ ਦੇ ਲੋਕ, ਫਿਰਕੂ ਦੰਗੇ ਇੱਕ ਇਹੋ ਜਿਹੀ ਸੋਚ ਆ, ਉਹ ਹੀ ਇੱਕ ਦੂਜੇ ਦੇ ਦੁਸ਼ਮਣ ਬਣ ਜਾਂਦੇ ਆ। ਉਹ ਧੀਆਂ ਭੈਣਾਂ ਦੀ ਇੱਜ਼ਤ ਨੂੰ ਬੇਖਰਾਬ ਕਰਦੇ ਆ। ਇਸ ਲਈ ਭਾਵੇਂ 75 ਸਾਲ ਹੋ ਗਏ ਆ ਹਿੰਦੁਸਤਾਨ ਬਣਿਆ, ਪਰ ਜਿਹੜੇ ਲੋਕਾਂ ਦੇ ਮਨਾਂ ਦੇ ਉੱਤੇ ਇੱਕ ਦੁੱਖ ਦੀਆਂ ਯਾਦਾਂ ਉਕਰੀਆਂ ਜਾਂ ਜਿਹੜੇ ਜ਼ਖਮ ਹੋਏ ਆ, ਉਹ ਅਜੇ ਤਾਈਂ ਨਹੀਂ ਭੁੱਲੇ ਲੋਕਾਂ ਨੂੰ। 1947 ਦੀ ਵੰਡ ਦੇ ਵਿੱਚ ਸਿੱਖਾਂ ਨੂੰ ਬਹੁਤ ਵੱਡਾ ਘਾਟਾ ਪਿਆ, ਕਿਉਂਕਿ ਲਾਇਲਪੁਰ ਜ਼ਿਲ੍ਹੇ ਦੇ ਵਿੱਚ ਇਹਨਾਂ ਨੇ ਆਪਣੀਆਂ ਜਿਹੜੀਆਂ ਜ਼ਮੀਨਾਂ ਆਬਾਦ ਕੀਤੀਆਂ ਸੀਗੀਆਂ, ਜੰਗਲ ਕੱਟ ਕੱਟ ਕੇ, ਨਹਿਰਾਂ ਦਾ ਪਾਣੀ ਲੱਗਦਾ ਸੀ, ਉਹਨਾਂ ਲੋਕਾਂ ਨੂੰ ਉਹ ਜ਼ਮੀਨਾਂ ਛੱਡ ਕੇ ਆਉਣਾ ਪਿਆ ਤੇ ਦੁਆਬੇ ਦੇ ਮਾਲਵੇ ਦੇ ਵਿੱਚ ਆ ਕੇ ਉਹਨਾਂ ਲੋਕਾਂ ਨੂੰ ਖੂਹ ਲਵਾਉਣੇ ਪੈ ਗਏ, ਜਿਹੜੇ 2 ਕਨਾਲ ਜਗ੍ਹਾ ਭਰ ਕੇ ਖੂਹ ਦੇ ਮਾਲਾਂ ਤਰ ਜਾਂਦੀਆਂ ਸੀ। ਉਹਨਾਂ ਲੋਕਾਂ ਨੂੰ ਬਹੁਤ ਜ਼ਿਆਦਾ ਘਾਟਾ ਪਿਆ, ਬੜੀ ਮਿਹਨਤ ਮੁਸ਼ੱਕਤ ਕਰਨੀ ਪਈ। ਅਜੇ ਵੀ ਉਹਨਾਂ ਲੋਕਾਂ ਦੇ ਪੈਰ ਨਹੀਂ ਲੱਗੇ। ਅਜੇ ਵੀ ਉਹ ਆਪਣੇ ਪਾਕਿਸਤਾਨ ਦੇ ਵਿੱਚ ਰਹਿੰਦੇ ਪਿੰਡਾਂ ਨੂੰ ਤੇ ਆਪਣੇ ਇਲਾਕੇ ਨੂੰ ਯਾਦ ਕਰਕੇ ਭਾਵੁਕ ਹੋ ਜਾਂਦੇ। ਭਵਿੱਖ, ਕਿਉਂਕਿ ਪਾਕਿਸਤਾਨ ਧਰਮ ਦੇ ਆਧਾਰ ਤੇ ਬਣਿਆ, ਜਿਹੜੇ ਉੱਥੇ ਦੇ ਕੱਟੜਪੰਥੀ ਲੋਕ ਆ, ਜਿਹੜੇ ਇਸਲਾਮ ਦੇ ਵਿੱਚ ਸ਼ਰੀਅਤ ਨੂੰ ਬਹੁਤ ਜ਼ਿਆਦਾ ਮੰਨਦੇ ਆ, ਉਹਨਾਂ ਲੋਕਾਂ ਦੇ ਹੱਥ ਦੇਸ਼ ਦੀ ਵਾਗਡੋਰ ਆ। ਉਹ ਨਹੀਂ ਚਾਹੁੰਦੇ ਕਿ ਹਿੰਦੁਸਤਾਨ ਦੇ ਨਾਲ ਕਿਸੇ ਤਰ੍ਹਾਂ ਦਾ ਕੋਈ ਮੇਲ ਮਿਲਾਪ ਹੋਵੇ, ਕਿਉਂਕਿ ਪਾਕਿਸਤਾਨ ਦੀ ਕੋਈ ਵੀ ਲੋਕਤੰਤਰ ਹਕੂਮਤ ਆ ਜਾਏ, ਪਰ ਮੇਨ ਸ਼ਕਤੀ ਜਿਹੜੀ ਆ ਉਹਨਾਂ ਦੇ ਫੌਜ ਦੇ ਕੋਲ ਹੀ ਹੁੰਦੀ ਆ, ਫੌਜ ਦੇ ਜਨਰਲ ਦੇ ਹੱਥਾਂ 'ਚ ਹੁੰਦੀ ਆ। ਉਹ ਜਿਹਨੂੰ ਮਰਜ਼ੀ ਗੱਦੀ ਤੋਂ ਲਾਹ ਦਿੰਦੇ ਆ, ਜਿਹਨੂੰ ਮਰਜ਼ੀ ਬਿਠਾਲ ਦਿੰਦੇ ਆ। ਉਹ ਨਹੀਂ ਚਾਹੁੰਦੇ ਕਿ ਆਪਣੇ ਕਸ਼ਮੀਰ ਦਾ ਮੁੱਦਾ ਇਹੋ ਜਿਹਾ ਮੁੱਦਾ ਆ ਕਿ ਦੋਨਾਂ ਦੇਸ਼ਾਂ ਦੇ ਹੁਕਮਰਾਨਾਂ ਦੀ ਇੱਕ ਮੁਸੀਬਤ ਬਣ ਗਈ, ਮਜਬੂਰੀ ਬਣ ਗਈ ਆ ਕਿ ਜਿਹੜਾ ਬੰਦਾ, ਜਿਹੜਾ ਵੀ ਮਿਨਿਸਟਰ ਜਾਂ ਪ੍ਰਧਾਨ ਮੰਤਰੀ, ਰਾਸ਼ਟਰਪਤੀ ਜਿਹੜਾ ਕਸ਼ਮੀਰ ਦੀ ਸਪੋਰਟ ਨਹੀਂ ਕਰਦਾ, ਉਹ ਆਪਣੇ ਤਾਕਤ ਦੇ ਵਿੱਚ ਨਹੀਂ ਰਹਿ ਸਕਦਾ। ਸਿਆਸਤਦਾਨ ਚੰਗੇ ਆਉਂਦੇ ਵੀ ਆ, ਜੇ ਵਾਜਪਾਈ ਸਾਹਿਬ ਆਪਣੀ ਬੱਸ ਦੇ ਵਿੱਚ ਉੱਥੇ ਗਏ, ਉੱਥੇ ਜਾ ਕੇ ਨਵਾਜ਼ ਸ਼ਰੀਫ ਦੇ ਨਾਲ ਉਹਨਾਂ ਨੇ ਦੋਸਤਾਨਾ ਸੰਬੰਧ ਬਣਾਉਣ ਦੀ ਕੋਸ਼ਿਸ਼ ਕੀਤੀ, ਪਰ ਜੋ ਉਸ ਵੇਲੇ ਜਨਰਲ ਸੀ ਪਰਵੇਜ਼ ਮੁਸ਼ੱਰਫ, ਉਹਨੇ ਰਾਤੋਂ ਰਾਤ ਜਾ ਕੇ ਉੱਥੇ ਕਾਰਗਿਲ ਦੀਆਂ ਘਾਟੀਆਂ ਦੇ ਵਿੱਚ ਕਬਜ਼ੇ ਕਰ ਲਏ, ਠੀਕ ਹੈ ਨਾ? ਤੇ 1999 ਦੀ ਕਾਰਗਿਲ ਦੀ ਲੜਾਈ ਹੋਈ। ਤੇ ਕਿਉਂਕਿ ਮੈਂ ਅੱਗੇ ਵੀ ਦੱਸ ਹਟਿਆ ਕਿ ਜਿਹੜੇ ਜਨਰਲ ਆ, ਇਹਨਾਂ ਦੇ ਹੱਥ ਫੌਜ ਦੀ ਤਾਕਤ ਆ ਪਾਕਿਸਤਾਨ ਦੇ ਵਿੱਚ। ਇਹ ਮੁਸ਼ਕਲ ਆ। ਜੇ ਵਾਜਪਾਈ ਸਾਹਿਬ, ਨਵਾਜ਼ ਸ਼ਰੀਫ ਤਾਂ ਚਾਹੁੰਦਾ ਸੀਗਾ, ਉਹਨੇ ਬੜਾ ਸਵਾਗਤ ਕੀਤਾ ਵਾਜਪਾਈ ਸਾਹਿਬ ਦਾ ਜਾਂਦਿਆਂ ਨੂੰ, ਪਰ ਪਰਵੇਜ਼ ਮੁਸ਼ੱਰਫ ਨੇ ਸਭ ਕਾਸੇ ਤੇ ਪਾਣੀ ਫੇਰ ਦਿੱਤਾ।
ਠੀਕ।